ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਇਹ ਆਪਣਾ ਕਿਸਾਨੀ ਨਾਲ ਸੰਬੰਧਿਤ ਪੇਜ ਆ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਇਹ 'ਤੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਨੇ। ਅੱਜ ਜੋ ਪੰਜਾਬ ਦੇ ਵਿੱਚ ਤੂੜੀ ਦਾ ਰੇਟ ਆ, ਚੌਦਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ, ਅਤੇ ਅੱਜ ਦਾ ਜੋ ਰੇਟ ਆ ਉਹ ਹੈਗਾ ਦੋ ਸੌ ਦਸ ਰੁਪਏ ਪ੍ਰਤੀ ਕੁਇੰਟਲ। ਪਿਛਲੇ ਦਿਨਾਂ ਨਾਲੋਂ ਤੂੜੀ ਦੇ ਰੇਟਾਂ 'ਚ ਬਹੁਤ ਜ਼ਿਆਦਾ ਗਿਰਾਵਟ ਆਈ ਆ। ਤੂੜੀ ਢਾਈ ਸੌ ਤੋਂ ਮੁੜਦੀ ਹੋਈ ਦੋ ਸੌ ਵੀਹ ਤੀਹ ਤੋਂ ਇਸ ਟਾਈਮ ਦੋ ਸੌ ਦਸ ਰੁਪਏ ਪ੍ਰਤੀ ਕੁਇੰਟਲ ਰਹਿ ਗਈ ਆ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਵੇਚਣੀ ਆ, ਸਹੀ ਸਮਾਂ, ਕਿਉਂਕਿ ਅੱਗੇ ਵਧਣ ਦੇ ਕੋਈ ਵੀ ਚਾਂਸ ਨਹੀਂ। ਬਹੁਤ ਭਰਾ ਆਪਣੇ ਤੂੜੀ ਰੱਖੀ ਬੈਠੇ ਨੇ ਵੀ ਅੱਗੇ ਜਾ ਕੇ ਰੇਟ ਵਧੂਗਾ, ਪਰ ਪਿਛਲੇ ਸਾਲਾਂ 'ਚ ਜਿਵੇਂ ਆਪਾਂ ਦੇਖਿਆ ਹਜ਼ਾਰ ਜਾਂ ਛੇ ਸੱਤ ਸੌ ਤੂੜੀ ਹੁੰਦੀ ਸੀ। ਇਸ ਵਾਰ ਬਹੁਤ ਕਿਸਾਨ ਭਰਾਵਾਂ ਨੇ ਤੂੜੀ ਰੱਖ ਲਈ ਵੀ ਅੱਗੇ ਜਾ ਕੇ ਰੇਟ ਵਧੂ, ਪਰ ਵਧਣ ਦੇ ਕੋਈ ਚਾਂਸ ਨਹੀਂ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਸ ਰੁਪਈਏ ਤੂੜੀ ਹੋਰ ਘੱਟ ਸਕਦੀ ਆ, ਵੱਧ ਨਹੀਂ ਸਕਦੀ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ, ਸਹੀ ਸਮਾਂ ਭਰਾ ਸਕਦੇ ਆ। ਅਤੇ ਗੱਲ ਕਰਦੇ ਹਾਂ ਜੋ ਆਪਣੇ ਬਾਹਰ ਆ, ਬਾਹਰ ਕਈ ਭਰਾਵਾਂ ਦੇ ਵਿੱਚ ਧੜਾਂ ਪਈਆਂ ਨੇ, ਉਹਨਾਂ ਦਾ ਰੇਟ ਇਹਦੇ ਅੰਦਰਲੀ ਤੂੜੀ ਨਾਲੋਂ ਦਸ ਪੰਦਰਾਂ ਰੁਪਈਆਂ ਦਾ ਫਰਕ ਹੀ ਰਹਿੰਦਾ, ਕਿਉਂਕਿ ਤੂੜੀ ਖਰਾਬ ਹੁੰਦੀ ਆ। ਅਤੇ ਅੰਦਰਲੀ ਤੂੜੀ ਆ ਇਹ, ਫੇਰ ਦੁਬਾਰੇ ਦੱਸ ਦਿੰਦੇ ਹਾਂ, ਦੋ ਸੌ ਦਸ ਰੁਪਈਏ ਤੋਂ ਆ ਗਿਆ। ਬਹੁਤ ਭਾਰੀ ਗਿਰਾਵਟ ਆਈ ਆ ਤੂੜੀ ਦੇ ਰੇਟਾਂ 'ਚ, ਅੱਗੇ ਨਾਲੋਂ ਦਸ ਵੀਹ ਰੁਪਈਏ ਫੇਰ ਤੂੜੀ ਦਾ ਰੇਟ ਘੱਟ ਗਿਆ। ਕੋਈ ਵਧਣ ਦੇ ਚਾਂਸ ਨਹੀਂ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ, ਸਹੀ ਸਮਾਂ ਭਰਾ ਲਿਓ। ਅਤੇ ਇਸ ਵਾਰ ਤੂੜੀ ਦਾ ਮੰਦਾ ਹੀ ਰਹਿਣਾ, ਕਿਉਂਕਿ ਜਿਹੜੇ ਹਿਸਾਬ ਨਾਲ ਰੇਟ ਘੱਟ ਆ, ਹੋ ਸਕਦਾ ਬਹੁਤ ਕਿਸਾਨ ਭਰਾ ਐਤਕੀ ਤੂੜੀ ਨਾ ਬਣਾਉਣ, ਕਿਉਂਕਿ ਬਹੁਤਿਆਂ ਦੇ ਅੰਦਰ ਮਨ ਭਰੇ ਪਏ ਨੇ। ਕਈਆਂ ਨੇ ਇਹ ਜਵਾਬ ਦੇ ਦੇਣਾ ਵੀ ਇਸ ਵਾਰ ਰੇਟ ਵਧਿਆ ਨਹੀਂ। ਹੋ ਸਕਦਾ ਜਿਵੇਂ ਆਪਾਂ ਲਾਹਣ ਨੂੰ ਅੱਗ ਲਾ ਦਿੰਦੇ ਹਾਂ, ਉਹਨਾਂ ਨੂੰ ਲਾਂਗੇ ਨੂੰ ਅੱਗ ਹੀ ਲਾ ਦੇਣ। ਪਰ ਜਿਹੜੀ ਸੰਭਾਵਨਾ ਸੀ ਕਿ ਤਿੰਨ ਚਾਰ ਸੌ 'ਤੇ ਰੇਟ ਰਹੂਗਾ, ਪਰ ਉਹ ਸੰਭਾਵਨਾ ਨਹੀਂ ਅਤੇ ਤੂੜੀ ਘਟੀ ਜਾਂਦੀ ਆ। ਹੁਣ ਹੋ ਸਕਦਾ ਵੀ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਦਸ ਰੁਪਈਏ ਤੂੜੀ ਹੋਰ ਘੱਟ ਜੇ। ਅਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਅਤੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੇ ਰਹਿੰਦੀਆਂ ਨੇ। ਸਾਰਿਆਂ ਦਾ।